ਆਪਣੇ ਨਾ ਭਰਾਵੋ ਸਿਉਂਕ ਲੱਗ ਜਾਂਦੀ ਆ ਪੌਦਿਆਂ ਨੂੰ, ਭਾਵੇਂ ਕੋਈ ਵੀ ਹੋਣ, ਫਲਦਾਰ ਹੋਣ, ਛਾਂ ਵਾਲੇ ਹੋਣ ਜਾਂ ਸਬਜ਼ੀਆਂ ਹੋਣ, ਤੇ ਉਹਦੇ ਲਈ ਇੱਕ ਪੱਕਾ ਹੱਲ ਆ। ਆਪਣਾ ਭਰਾ ਵਾ ਮੁੰਡਾ ਹਰਵਿੰਦਰ, ਉਹ ਕਾਫੀ ਲੰਮੇ ਸਮੇਂ ਤੋਂ ਤਜਰਬਾ ਕਰਦੇ ਆ। ਉਹ ਤਾਂ ਆਪਣੇ ਖੇਤ ਦੇ ਵਿੱਚ ਵੀ ਕਰਦੇ ਨੇ ਤਜਰਬਾ, ਉਹਨਾਂ ਦਾ ਕੀਤਾ ਹੋਇਆ ਜਾਣੀ ਇਹ, ਤੇ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਆਪਣਾ ਇੱਕ ਆਹ ਦਿਖਾਇਓ, ਆਹ ਬੂਟਾ ਜਿਹੜਾ ਸਿਉਂਕ ਨਾਲ ਖਰਾਬ ਹੋ ਗਿਆ ਸੀਗਾ ਆੜੂ ਦਾ। ਬਹੁਤ ਹੀ ਵਧੀਆ ਮਤਲਬ ਬੂਟਾ ਇਹ ਸੀਗਾ, ਫਲ ਵੀ ਲੱਗਿਆ ਸੀ ਇਹਨੂੰ ਇੱਕ ਸਾਲ, ਤੇ ਇਹ ਸਿਉਂਕ ਦੇ ਕਾਰਨ ਇਹ ਆ ਸੁੱਕ ਗਿਆ। ਤੇ ਇਹਦੇ ਕਰਕੇ ਆਪਾਂ ਉਹਨਾਂ ਨਾਲ ਗੱਲਬਾਤ ਕਰੀ ਸੀਗੀ ਤੇ ਉਹਨਾਂ ਨੇ ਆਪਾਂ ਨੂੰ ਦੱਸਿਆ, ਤੇ ਉਹ ਆਪਾਂ ਤੁਹਾਡੇ ਨਾਲ ਨੁਕਤਾ ਜਿਹੜਾ ਸਾਂਝਾ ਕਰਦੇ ਹਾਂ, ਤੇ ਆਪਾਂ ਆਪ ਵੀ ਉਹ ਅੱਜ ਕਰਾਂਗੇ। ਉਹਨਾਂ ਨੇ ਤਾਂ ਦੱਸਿਆ ਵੀ ਕਾਫੀ ਲੰਮੇ ਸਮੇਂ ਤੋਂ ਕਹਿੰਦੇ ਸਾਡਾ ਤਜਰਬਾ ਇਹ ਮਤਲਬ ਕਰਿਆ ਹੋਇਆ, ਤੇ ਆਪਾਂ ਅੱਜ ਇਹ ਕਰਨ ਲੱਗੇ ਸੀਗੇ। ਤੁਸੀਂ ਵੀ ਇਹ ਦੱਸਿਓ ਇਹਦੇ ਬਾਰੇ ਵੀ ਸਹੀ ਆ ਜਾਂ ਗਲਤ ਆ ਇਹ। ਤੇ ਜਿਹੜੇ ਭਰਾਵਾਂ ਨੂੰ ਇਹ ਸਮੱਸਿਆ ਨਹੀਂ ਹੈਗੀ ਵੀ ਸਿਉਂਕ ਵਾਲੇ ਸੰਬੰਧ ਚ ਵੀਡੀਓ ਨਹੀਂ ਦੇਖਣੀ ਚਾਹੁੰਦੇ, ਉਹ ਸਕਿੱਪ ਕਰ ਦਿਓ। ਤੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਸਮੱਸਿਆ ਹੈਗੀ ਆ, ਜਿਹੜੇ ਆਪਾਂ ਪਿਆਰ ਕਰਦੇ ਆ ਬੂਟਿਆਂ ਨੂੰ, ਜਿਨ੍ਹਾਂ ਨੇ ਘਰੇ ਬਾਗ ਬਗੀਚੀ ਜਿਹੜੀ ਆ ਵਾੜੀਆਂ ਲਾਈਆਂ ਹੋਈਆਂ ਨੇ ਹਨਾ, ਤੇ ਉਹ ਜ਼ਰੂਰ ਦੇਖ ਲਿਓ ਵੀਡੀਓ। ਤੁਸੀਂ ਲੈਣਾ ਕੀ ਆ ਵੀ ਫਟਕੜੀ ਲੈਣੀ ਆ। ਫਟਕੜੀ ਲੈ ਕੇ, ਇਹ ਤਾਂ ਹੁਣ ਡਲੀਆਂ ਹੁੰਦੀਆਂ ਨੇ ਇਸ ਤਰ੍ਹਾਂ ਫਟਕੜੀ ਦੀਆਂ, ਤੇ ਆਪਾਂ ਇਹਨੂੰ 100 ਗ੍ਰਾਮ ਫਟਕੜੀ ਲਈ ਸੀ ਆਪਾਂ 10-12 ਬੂਟਿਆਂ ਲਈ, ਕਿਉਂਕਿ ਇੱਕ ਜਿਹੜਾ ਬੂਟਾ ਵਾ ਉਹਦੀ ਜੜ 'ਚ 5 ਤੋਂ 10 ਗ੍ਰਾਮ ਉਹਨਾਂ ਨੇ ਦੱਸਿਆ ਸੀ ਵੀ ਫਟਕੜੀ ਜਿਹੜੀ ਆ ਵੀ ਪਾ ਸਕਦੇ ਆ। ਪਾਉਣ ਦੀ ਵਿਧੀ ਕੀ ਆ ਵੀ ਆਪਾਂ ਉਹਨੂੰ ਪਹਿਲਾਂ ਤਾਂ ਮਿਕਸੀ 'ਚ ਗ੍ਰਾਈਂਡ ਕਰ ਲਿਆ, ਕਿਉਂਕਿ ਨਹੀਂ ਤਾਂ ਬਹੁਤ ਟਾਈਮ ਲੱਗਦਾ ਇਹਨੂੰ ਘੋਲਣ ਨੂੰ, ਡਲੀਆਂ ਹੁੰਦੀਆਂ ਨੇ ਹਾਰਡ। ਤੇ ਉਹਨੂੰ ਆਪਾਂ ਕਰ ਲਿਆ ਇਹ ਲੋਟ, ਐਂ ਬਣ ਗਿਆ ਹੁਣ ਇਹ, ਠੀਕ ਹੈ ਜੀ। ਇਹ ਇਸ ਤਰ੍ਹਾਂ ਦਾ ਬਣਿਆ ਹੋਇਆ ਕਿਉਂਕਿ ਇਹਦੇ ਵਿੱਚ ਘੁਲ ਗਈ ਸਾਰੀ ਫਟਕੜੀ, ਠੀਕ ਹੈ ਜੀ। ਤੇ ਇਹਨੂੰ ਆਪਾਂ ਪਾਣੀ 'ਚ ਪਾ ਕੇ, ਇਸ ਲੋਟ ਪਾਣੀ 'ਚ ਆਪਾਂ ਪਾ ਕੇ ਇਹਨੂੰ, ਤੇ ਜਿੰਨੇ ਆਪਣੇ ਹੁਣ ਅੰਦਾਜ਼ਾ ਆਪਾਂ ਮੰਨ ਲਓ ਵੀ ਇਹ ਪਾਈ ਆ 100 ਗ੍ਰਾਮ, ਇਹ ਆਪਣੇ 10-12 ਕਹਿ ਲਓ ਬੂਟੇ ਹੈਗੇ ਨੇ, ਉਹਨਾਂ 'ਚ ਆਪਾਂ ਇਹ ਪਹਿਲਾਂ ਤਾਂ ਪਾਣੀ ਨਾਲ ਭਰ ਦੇਣੇ ਨੇ ਉਹ ਆਲੇ ਦੁਆਲੇ ਪਾਣੀ ਪਾ ਕੇ, ਉਦੋਂ ਬਾਅਦ ਆਪਾਂ ਇਹ 1-1 ਲੀਟਰ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਬਰਾਬਰ ਸਾਰਿਆਂ ਨੂੰ ਪੈ ਜਾਵੇ, ਆਪਾਂ ਪਾ ਦੇਣੀ ਆ ਇਹ। ਤੇ ਉਹ ਜਿਵੇਂ ਉਹਨਾਂ ਨੇ ਦੱਸਿਆ ਵੀਰ ਨੇ ਆਪਣੇ ਨੇ, ਹਰਵਿੰਦਰ ਨੇ, ਉਹ ਕਹਿੰਦਾ ਵੀ ਤੁਸੀਂ ਇਹ ਮਹੀਨੇ ਬਾਅਦ ਦੁਬਾਰਾ ਫੇਰ ਕਰ ਸਕਦੇ ਹੋ ਇਸ ਤਰ੍ਹਾਂ। ਤੇ ਸੋ ਆਪਾਂ ਅੱਜ ਇਹ ਕਰਨ ਲੱਗੇ ਸੀ। ਜਿਵੇਂ ਆਪਾਂ ਅੱਗੇ ਵੀ ਦੱਸਦੇ ਨੇ ਵੀ ਚੰਗੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹ ਆਪਾਂ ਸ਼ੇਅਰ ਵੀ ਕਰਦੇ ਹੁੰਦੇ ਆ। ਹਾਂ, ਹੋ ਸਕਦਾ ਵੀ ਇਹਦਾ ਕੋਈ ਨੁਕਸਾਨ ਵੀ ਹੋਵੇ ਬੂਟਿਆਂ ਨੂੰ, ਉਹ ਤੁਸੀਂ ਦੱਸ ਦਿਓ ਜੇ ਕਿਸੇ ਦਾ ਇਸ ਬਾਰੇ ਤਜਰਬਾ ਕਰਿਆ ਹੋਵੇ ਜਾਂ ਇਹ ਨਾ ਠੀਕ ਹੋਵੇ, ਠੀਕ ਹੈ ਨਾ, ਫਿਰ ਤੁਸੀਂ ਦੱਸ ਵੀ ਦਿਓ ਕਮੈਂਟ ਕਰਕੇ, ਤੇ ਤਾਂ ਕਿ ਆਪਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਊਗਾ ਵੀ ਇਹ ਸਹੀ ਆ ਜਾਂ ਗਲਤ ਆ ਇਹ ਮਤਲਬ। ਸੋ ਆਪਾਂ ਅੱਜ ਜਿਹੜੇ ਆਪਣੇ ਬੂਟੇ ਲੱਗੇ ਹੋਏ ਨੇ ਫਲ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਪਾਉਣ ਲੱਗੇ ਆ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਲਾਈਕ ਕਰ ਦਿਓ, ਤੇ ਆਪਣਾ ਪੇਜ ਆ malwa live 365, ਇਹਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ। ਤੇ ਤੁਸੀਂ ਸਮਾਂ ਦਿੰਦੇ ਹੋ ਆਪਣੀਆਂ ਵੀਡੀਓ ਦੇਖਣ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।